ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਨ੍ਹਾਂ ਨੂੰ ਲੱਗਦਾ ਏ ਵੀ ਸਾਡੀ ਤਾਂ ਕਿਸਮਤ ਹੀ ਮਾੜੀ ਆ, ਇਹ ਦੁੱਖ ਤਕਲੀਫਾਂ ਪਰੇਸ਼ਾਨੀਆਂ ਸਾਡੀ ਕਿਸਮਤ ਦੇ ਵਿੱਚ ਲਿਖੀਆਂ ਨੇ, ਇਸ ਕਰਕੇ ਇਹਨਾਂ ਨੂੰ ਭੋਗਣਾ ਹੀ ਪਵੇਗਾ। ਤਾਂ ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਉਹਨਾਂ ਲੋਕਾਂ ਦੀ ਗੱਲ ਕਰਾਂਗੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਦੁੱਖ ਤਕਲੀਫਾਂ ਮੁਸ਼ਕਲਾਂ ਨੂੰ ਦੇਖ ਕੇ ਘਬਰਾ ਜਾਂਦੇ ਨੇ ਅਤੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੇ ਸ਼ੁਰੂ ਕਰ ਦਿੰਦੇ ਨੇ ਵੀ ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਮੇਰੀ ਕਿਸਮਤ ਦੇ ਵਿੱਚ ਇਹ ਦੁੱਖ ਤਕਲੀਫ ਕਿਉਂ ਲਿਖੀ। ਇਹਦੇ ਲਈ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਬਹੁਤ ਵੱਡੀ ਸਿੱਖਿਆ ਦਿੰਦੀ ਆ। ਇੱਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਦੋ ਸਕੇ ਭਰਾ ਰਹਿੰਦੇ ਸਨ। ਦੋਵਾਂ ਭਰਾਵਾਂ ਦੀ ਪੜ੍ਹਾਈ ਲਿਖਾਈ ਪਰਵਰਿਸ਼ ਇੱਕੋ ਜਿਹੀ ਹੋਈ। ਕਹਿੰਦੇ ਛੋਟੇ ਭਰਾ ਨੂੰ ਆਪਣੇ ਵੱਡੇ ਭਰਾ ਦੇ ਨਾਲੋਂ ਅਕਸਰ ਨੰਬਰ ਜ਼ਿਆਦਾ ਆਉਂਦੇ, ਕਿਉਂਕਿ ਉਹ ਪੜ੍ਹਾਈ ਦੇ ਵਿੱਚੋਂ ਬਹੁਤ ਹੁਸ਼ਿਆਰ ਸੀ। ਪਰ ਫਿਰ ਵੀ ਦੋਵਾਂ ਭਰਾਵਾਂ ਦਾ ਬੜਾ ਪਿਆਰ, ਕਦੇ ਵੀ ਨੰਬਰਾਂ ਨੂੰ ਲੈ ਕੇ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਹੀਂ, ਕੋਈ ਈਰਖਾ ਨਹੀਂ, ਕਿਉਂਕਿ ਦੋਵੇਂ ਹੀ ਧਾਰਮਿਕ ਖਿਆਲਾਂ ਵਾਲੇ ਸੀ, ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਵਿਸ਼ਵਾਸ ਰੱਖਣ ਵਾਲੇ, ਭਜਨ ਬੰਦਗੀ ਕਰਨ ਵਾਲੇ ਸਨ। ਮਨ ਵਿੱਚ ਬੜਾ ਹੀ ਸੇਵਾ ਦਾ ਭਾਵ, ਕਿਤੇ ਵੀ ਸੇਵਾ ਕਰਨ ਦਾ ਮੌਕਾ ਮਿਲਦਾ, ਨੇਕ ਕੰਮ ਕਰਨ ਦਾ ਮੌਕਾ ਮਿਲਦਾ ਤਾਂ ਜ਼ਰੂਰ ਕਰਦੇ। ਕਹਿੰਦੇ ਇਹਨਾਂ ਦੇ ਪਿੰਡ ਦੇ ਵਿੱਚ ਇੱਕ ਸੰਤ ਜੀ ਰਹਿੰਦੇ ਸਨ, ਤਾਂ ਇਹ ਦੋਵੇਂ ਭਰਾ ਉਹ ਸੰਤ ਜੀ ਦੀ ਸੰਗਤ ਕਰਦੇ। ਕੋਈ ਵੀ ਕੰਮ ਕਰਨਾ ਹੁੰਦਾ ਤਾਂ ਸਭ ਤੋਂ ਪਹਿਲਾਂ ਸੰਤ ਜੀ ਦਾ ਆਸ਼ੀਰਵਾਦ ਲੈਂਦੇ। ਇਸੇ ਹੀ ਤਰ੍ਹਾਂ ਕਹਿੰਦੇ ਜਦੋਂ ਇਹਨਾਂ ਦੀ ਪੜ੍ਹਾਈ ਖਤਮ ਹੋਈ ਤਾਂ ਇਹਨਾਂ ਨੇ ਨੌਕਰੀ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਇੱਦਾਂ ਹੀ ਕਹਿੰਦੇ ਇਹਨਾਂ ਨੂੰ ਪਤਾ ਲੱਗਾ ਕਿ ਇੱਕ ਕੰਪਨੀ ਦੇ ਵਿੱਚ ਕੁਝ ਮੁਲਾਜ਼ਮਾਂ ਦੀ ਲੋੜ ਆ, ਤਾਂ ਇਹ ਉੱਥੇ ਨੌਕਰੀ ਪ੍ਰਾਪਤ ਕਰਨ ਦੀ ਯੋਗਤਾ ਰੱਖਦੇ ਸਨ। ਇਸ ਕਰਕੇ ਇਹ ਆਪਣੇ ਮਾਂ-ਪਿਓ ਦਾ ਆਸ਼ੀਰਵਾਦ ਲੈ ਕੇ, ਸੰਤ ਜੀ ਦਾ ਆਸ਼ੀਰਵਾਦ ਲੈ ਕੇ ਉਸ ਕੰਪਨੀ ਨੂੰ ਤੁਰ ਪਏ। ਕੰਪਨੀ ਦੇ ਮਾਲਕ ਨੇ ਜੋ ਵੀ ਇਹਨਾਂ ਨੂੰ ਪੁੱਛਣਾ ਦੱਸਣਾ ਸੀ, ਸਵਾਲ ਜਵਾਬ ਕੀਤੇ, ਇਹਨਾਂ ਦੇ ਪੜ੍ਹਾਈ ਲਿਖਾਈ ਦੇ ਦਸਤਾਵੇਜ਼ ਚੈੱਕ ਕੀਤੇ ਅਤੇ ਇਹਨਾਂ ਨੂੰ ਦੋ ਦਿਨ ਦਾ ਸਮਾਂ ਦਿੱਤਾ। ਕਿਹਾ ਕਿ ਦੋ ਦਿਨ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਕਿ ਨੌਕਰੀ ਦੇਣੀ ਆ ਜਾਂ ਨਹੀਂ। ਕਹਿੰਦੇ ਇਹ ਦੋਵੇਂ ਭਰਾ ਘਰ ਨੂੰ ਵਾਪਸ ਆ ਗਏ। ਆ ਕੇ ਸਾਰੀ ਗੱਲਬਾਤ ਆਪਣੇ ਮਾਂ-ਪਿਓ ਨੂੰ ਦੱਸੀ। ਮਾਂ-ਪਿਓ ਨੇ ਆਪਣੇ ਛੋਟੇ ਬੱਚੇ ਦੇ ਉੱਤੇ ਭਰੋਸਾ ਦਿਖਾਉਂਦੇ ਹੋਏ ਕਿਹਾ ਵੀ ਤੇਰੀ ਨੌਕਰੀ ਤਾਂ ਪੱਕੀ ਆ, ਤੈਨੂੰ ਤਾਂ ਨੌਕਰੀ ਮਿਲ ਹੀ ਜਾਣੀ, ਕਿਉਂਕਿ ਤੇਰੇ ਨੰਬਰ ਵੀ ਜ਼ਿਆਦਾ ਨੇ। ਵੱਡੇ ਭਰਾ ਨੇ ਵੀ ਆਪਣੇ ਛੋਟੇ ਭਰਾ ਨੂੰ ਇਹੋ ਗੱਲ ਕਹੀ ਕਿ ਤੇਰੇ ਨੰਬਰ ਵੀ ਜ਼ਿਆਦਾ ਏ ਅਤੇ ਤੂੰ ਇੰਟਰਵਿਊ ਦੇ ਵਿੱਚ ਸਾਰੇ ਸਵਾਲਾਂ ਦੇ ਜਵਾਬ ਵੀ ਬਿਲਕੁਲ ਠੀਕ ਦਿੱਤੇ, ਇਸ ਕਰਕੇ ਤੇਰੀ ਨੌਕਰੀ ਤਾਂ ਪੱਕੀ ਆ। ਚਲੋ ਕੋਈ ਨਾ, ਘਰ ਦੇ ਵਿੱਚੋਂ ਕਿਸੇ ਇੱਕ ਜੀਅ ਨੂੰ ਤਾਂ ਨੌਕਰੀ ਮਿਲੇਗੀ ਨਾ। ਕਹਿੰਦੇ ਇਹੀ ਸੋਚ ਕੇ ਸਭ ਨੂੰ ਲੱਗ ਰਿਹਾ ਸੀ ਕਿ ਛੋਟੇ ਭਰਾ ਦੀ ਨੌਕਰੀ ਬਿਲਕੁਲ ਪੱਕੀ ਆ, ਵੱਡੇ ਦੇ ਲਈ ਥੋੜ੍ਹੀ ਚਿੰਤਾ ਸੀ। ਪਰ ਕਹਿੰਦੇ ਜਿਸ ਦਿਨ ਨਤੀਜਾ ਆਇਆ ਤਾਂ ਬਿਲਕੁਲ ਉਲਟ ਹੋ ਗਿਆ ਜੀ। ਵੱਡੇ ਨੂੰ ਨੌਕਰੀ ਮਿਲ ਗਈ ਪਰ ਛੋਟੇ ਨੂੰ ਨਹੀਂ ਮਿਲੀ। ਸਾਰੇ ਹੀ ਹੈਰਾਨ ਸਨ ਕਿ ਇਹ ਕੀ ਬਣਿਆ। ਛੋਟੇ ਦੇ ਨੰਬਰ ਵੀ ਜ਼ਿਆਦਾ, ਸਵਾਲਾਂ ਦੇ ਜਵਾਬ ਵੀ ਬਿਲਕੁਲ ਸਹੀ ਦੇ ਕੇ ਆਇਆ ਏ, ਪਰ ਇਹਨੂੰ ਨੌਕਰੀ ਕਿਉਂ ਨਹੀਂ ਮਿਲੀ? ਤਾਂ ਮਾਂ ਪਿਓ ਦੇ ਮੂੰਹੋਂ ਨਿਕਲ ਗਿਆ ਕਿ ਲੱਗਦਾ ਉਸ ਦਿਨ ਇਹਦੀ ਕਿਸਮਤ ਨੇ ਇਹਦਾ ਸਾਥ ਨਹੀਂ ਦਿੱਤਾ। ਕਹਿੰਦੇ ਬਸ ਮਾਂ ਪਿਓ ਦੇ ਮੂੰਹੋਂ ਇਹ ਗੱਲ ਸੁਣਨ ਦੀ ਦੇਰ ਸੀ। ਇਸ ਗੱਲ ਦਾ ਇਹਦੇ ਮਨ ਦੇ ਉੱਤੇ ਇੰਨਾ ਅਸਰ ਹੋਇਆ ਕਿ ਇਹ ਤਾਂ ਸੱਚਮੁੱਚ ਇਹੀ ਸਮਝ ਕੇ ਬੈਠ ਗਿਆ ਵੀ ਮੇਰੀ ਕਿਸਮਤ ਹੀ ਮਾੜੀ ਹੈ, ਮੇਰੀ ਕਿਸਮਤ ਨੇ ਮੇਰਾ ਸਾਥ ਨਹੀਂ ਦਿੱਤਾ। ਬੜਾ ਦੁਖੀ ਹੋਇਆ, ਨਿਰਾਸ਼ ਹੋਇਆ, ਚੁੱਪਚਾਪ ਇੱਕ ਕੋਨੇ ਵਿੱਚ ਬੈਠ ਗਿਆ। ਪਰਿਵਾਰ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਕੋਈ ਗੱਲ ਨਹੀਂ, ਜੇ ਅੱਜ ਤੈਨੂੰ ਨੌਕਰੀ ਨਹੀਂ ਮਿਲੀ ਤਾਂ ਕੀ ਹੋਇਆ, ਫਿਰ ਕੋਸ਼ਿਸ਼ ਕਰੀ, ਤੈਨੂੰ ਇਹਦੋਂ ਵੀ ਵਧੀਆ ਨੌਕਰੀ ਮਿਲ ਸਕਦੀ ਹੈ, ਕਿਉਂਕਿ ਤੂੰ ਆਪਣੀ ਪੜ੍ਹਾਈ ਲਿਖਾਈ ਦੇ ਵਿੱਚੋਂ ਬਹੁਤ ਚੰਗਾ ਹੈ। ਪਰ ਕਹਿੰਦੇ ਇਹਨੇ ਕਿਸੇ ਦੀ ਗੱਲ ਨਹੀਂ ਮੰਨੀ, ਚੁੱਪਚਾਪ ਇੱਕ ਕੋਨੇ ਦੇ ਵਿੱਚ ਬੈਠਾ ਆਪਣੀ ਕਿਸਮਤ ਨੂੰ ਹੀ ਦੋਸ਼ ਦੇ ਰਿਹਾ ਸੀ। ਅਗਲਾ ਦਿਨ ਹੋਇਆ, ਕੋਈ ਭਜਨ ਬੰਦਗੀ ਨਹੀਂ, ਕੋਈ ਸੰਗਤ ਨਹੀਂ। ਕਹਿੰਦੇ ਵੱਡਾ ਭਰਾ ਇਕੱਲਾ ਹੀ ਉਹ ਸੰਤ ਜੀ ਦੇ ਕੋਲ ਗਿਆ। ਸੰਤ ਜੀ ਨੇ ਪੁੱਛਿਆ ਵੀ ਕੀ ਗੱਲ, ਅੱਜ ਤੇਰਾ ਛੋਟਾ ਭਰਾ ਕਿਉਂ ਨਹੀਂ ਆਇਆ? ਤਾਂ ਵੱਡੇ ਭਰਾ ਨੇ ਸਾਰੀ ਗੱਲ ਦੱਸੀ ਕਿ ਉਹਨੂੰ ਨੌਕਰੀ ਨਹੀਂ ਮਿਲੀ, ਇਸ ਕਰਕੇ ਉਹ ਬਹੁਤ ਜ਼ਿਆਦਾ ਦੁਖੀ ਆ, ਨਿਰਾਸ਼ ਆ ਅਤੇ ਆਪਣੀ ਕਿਸਮਤ ਨੂੰ ਦੋਸ਼ ਦੇ ਰਿਹਾ ਹੈ, ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰ ਰਿਹਾ ਹੈ। ਸੰਤ ਜੀ ਨੇ ਕਿਹਾ ਵੀ ਤੁਸੀਂ ਉਹਨੂੰ ਮੇਰੇ ਕੋਲ ਲੈ ਕੇ ਆਓ, ਮੈਂ ਉਹਨੂੰ ਸਹੀ ਕਾਰਨ ਦੱਸ ਸਕਦਾ ਹਾਂ, ਉਹਨੂੰ ਸਹੀ ਸਮਝਾ ਸਕਦਾ ਹਾਂ। ਕਹਿੰਦੇ ਵੱਡੇ ਭਰਾ ਨੇ ਕਿਹਾ ਕਿ ਨਹੀਂ ਸੰਤ ਜੀ, ਉਹਨੂੰ ਤਾਂ ਜਿਵੇਂ ਪਰਮਪਿਤਾ ਪਰਮਾਤਮਾ ਤੋਂ ਵਿਸ਼ਵਾਸ ਹੀ ਉੱਠ ਗਿਆ ਏ, ਉਹ ਤਾਂ ਦੁਖੀ ਨਿਰਾਸ਼ ਹੋਇਆ ਅੰਦਰ ਚੁੱਪਚਾਪ ਬੈਠਾ ਏ, ਉਹਨੇ ਨਹੀਂ ਇੱਥੇ ਆਉਣਾ। ਕਹਿੰਦੇ ਸੰਤ ਜੀ ਨੇ ਕਿਹਾ ਚਲੋ ਕੋਈ ਨਹੀਂ, ਜੇ ਉਹ ਨਹੀਂ ਆ ਸਕਦਾ ਅਸੀਂ ਉਹਦੇ ਕੋਲ ਚਲੇ ਜਾਂਦੇ ਹਾਂ। ਕਹਿੰਦੇ ਵੱਡੇ ਭਰਾ ਦੇ ਨਾਲ ਉਹ ਸੰਤ ਜੀ ਉਹਨਾਂ ਦੇ ਘਰ ਗਏ, ਛੋਟੇ ਭਰਾ ਦੇ ਕੋਲ ਗਏ, ਉਹਦੇ ਨਾਲ ਜਾ ਕੇ ਗੱਲਬਾਤ ਕੀਤੀ। ਛੋਟੇ ਭਰਾ ਨੇ ਸੰਤ ਜੀ ਨੂੰ ਵੀ ਕਿਹਾ ਕਿ ਨਹੀਂ, ਮੈਨੂੰ ਹੁਣ ਪਰਮਾਤਮਾ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ, ਪਰਮਾਤਮਾ ਨੇ ਮੇਰੇ ਨਾਲ ਬਹੁਤ ਮਾੜਾ ਕੀਤਾ ਏ, ਮੇਰੀ ਕਿਸਮਤ ਇੰਨੀ ਮਾੜੀ ਲਿਖੀ ਹੈ, ਇੰਨੀ ਖਰਾਬ ਲਿਖੀ ਆ ਕਿ ਮੇਰੇ ਵਿੱਚ ਕਾਬਲੀਅਤ ਹੁੰਦਿਆਂ ਹੋਇਆਂ ਵੀ ਮੈਨੂੰ ਨੌਕਰੀ ਨਹੀਂ ਮਿਲੀ। ਕਹਿੰਦੇ ਸੰਤ ਜੀ ਨੇ ਉਸ ਲੜਕੇ ਨੂੰ ਸਮਝਾਉਣਾ ਸ਼ੁਰੂ ਕੀਤਾ ਵੀ ਪੁੱਤਰ, ਤੈਨੂੰ ਇਹ ਨੌਕਰੀ ਕਿਉਂ ਨਹੀਂ ਮਿਲੀ? ਸੰਤ ਜੀ ਨੇ ਸਮਝਾਉਂਦੇ ਹੋਏ ਉਹਨੂੰ ਇੱਕ ਕਹਾਣੀ ਸੁਣਾਈ, ਕਿਹਾ ਪੁੱਤਰ, ਤੇਰੇ ਹੀ ਵਾਂਗ ਇੱਕ ਲੜਕਾ ਪਰਮਪਿਤਾ ਪਰਮਾਤਮਾ ਦੇ ਉੱਤੇ ਬਹੁਤ ਵਿਸ਼ਵਾਸ ਰੱਖਦਾ ਸੀ, ਭਜਨ ਬੰਦਗੀ ਕਰਨ ਵਾਲਾ ਮਿਹਨਤੀ ਲੜਕਾ। ਕਹਿੰਦੇ ਉਹ ਜੰਗਲ ਦੇ ਵਿੱਚੋਂ ਲੱਕੜਾਂ ਕੱਟ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਇੱਕ ਦਿਨ ਉਹ ਜੰਗਲ ਦੇ ਵਿੱਚ ਲੱਕੜਾਂ ਲੈਣ ਦੇ ਲਈ ਗਿਆ ਤਾਂ ਉੱਥੇ ਜਾ ਕੇ ਬੜਾ ਹੈਰਾਨ ਹੋਇਆ। ਸਾਹਮਣੇ ਤੋਂ ਇੱਕ ਲੂੰਬੜੀ ਧਰਤੀ ਦੇ ਉੱਤੇ ਰਿੜਦੀ ਹੋਈ ਇਹਦੇ ਵੱਲ ਆ ਰਹੀ ਸੀ। ਇਹਨੂੰ ਵੇਖ ਕੇ ਉਹ ਲੂੰਬੜੀ ਦੇ ਉੱਤੇ ਬੜਾ ਤਰਸ ਆਇਆ, ਕਿਉਂਕਿ ਲੂੰਬੜੀ ਦੇ ਪੈਰ ਨਹੀਂ ਸਨ। ਕਹਿੰਦੇ ਮਨ ਦੇ ਵਿੱਚ ਸੋਚਣ ਲੱਗਾ ਵੀ ਇਹ ਲੂੰਬੜੀ ਵਿਚਾਰੀ ਦੀ ਉਮਰ ਬਹੁਤੀ ਲੰਬੀ ਨਹੀਂ ਲੱਗਦੀ, ਜਲਦ ਹੀ ਇਹ ਕਿਸੇ ਨਾ ਕਿਸੇ ਜੰਗਲੀ ਜਾਨਵਰ ਦਾ ਸ਼ਿਕਾਰ ਹੋ ਜਾਵੇਗੀ ਜਾਂ ਫਿਰ ਖੁਦ ਹੀ ਭੁੱਖ ਪਿਆਸ ਦੇ ਨਾਲ ਮਰ ਜਾਵੇਗੀ, ਕਿਉਂਕਿ ਇਹ ਖੁਦ ਕਿਸੇ ਦਾ ਸ਼ਿਕਾਰ ਕਰ ਨਹੀਂ ਸਕਦੀ, ਫਿਰ ਆਪਣੇ ਭੋਜਨ ਦਾ ਇੰਤਜ਼ਾਮ ਕਿੱਥੋਂ ਕਰੇਗੀ। ਕਹਿੰਦੇ ਅਜੇ ਮਨ ਵਿੱਚ ਸੋਚ ਹੀ ਰਿਹਾ ਸੀ ਕਿ ਓਨੀ ਦੇਰ ਤੱਕ ਜੰਗਲ ਦੇ ਵਿੱਚ ਹਫੜਾ ਦਫੜੀ ਮੱਚ ਗਈ। ਪਿੱਛੇ ਮੁੜ ਕੇ ਦੇਖਿਆ ਤਾਂ ਸ਼ੇਰ ਇਹਦੇ ਵੱਲ ਆ ਰਿਹਾ ਸੀ। ਕਹਿੰਦੇ ਇਹਨੇ ਜਲਦੀ ਦੇ ਨਾਲ ਆਪਣੀ ਜਾਨ ਬਚਾਈ, ਇੱਕ ਦਰਖਤ ਤੇ ਚੜ੍ਹ ਗਿਆ। ਦਰਖਤ ਤੇ ਚੜ੍ਹ ਕੇ ਸਭ ਕੁਝ ਦੇਖਣ ਲੱਗਾ।
ਇਹ ਮਨ ਵਿੱਚ ਸੋਚ ਰਿਹਾ ਸੀ ਕਿ ਬਸ ਇਹ ਲੂੰਬੜੀ ਹੁਣ ਸ਼ੇਰ ਦਾ ਸ਼ਿਕਾਰ ਬਣ ਜਾਵੇਗੀ, ਸ਼ੇਰ ਇਹਦੇ ਵੱਲ ਹੀ ਵੱਧ ਰਿਹਾ ਏ। ਪਰ ਕਹਿੰਦੇ ਇਹ ਤਾਂ ਦੇਖ ਕੇ ਹੈਰਾਨ ਹੋ ਗਿਆ। ਉਹ ਸ਼ੇਰ ਲੂੰਬੜੀ ਨੂੰ ਖਾਣ ਨਹੀਂ ਸੀ ਆਇਆ, ਬਲਕਿ ਖਾਣਾ ਦੇਣ ਆਇਆ ਸੀ। ਸ਼ੇਰ ਦੇ ਮੂੰਹ ਦੇ ਵਿੱਚ ਮਾਸ ਦਾ ਟੁਕੜਾ, ਉਹਨੇ ਲੂੰਬੜੀ ਨੂੰ ਉਹ ਟੁਕੜਾ ਦਿੱਤਾ ਅਤੇ ਉੱਥੋਂ ਵਾਪਸ ਮੁੜ ਗਿਆ। ਲੂੰਬੜੀ ਨੇ ਉਹ ਟੁਕੜਾ ਖਾਧਾ, ਪਰਮਾਤਮਾ ਦਾ ਧੰਨਵਾਦ ਕੀਤਾ ਤੇ ਪਰਮਾਤਮਾ ਨੂੰ ਕਹਿਣ ਲੱਗੀ, ਪਰਮਾਤਮਾ ਤੂੰ ਹਰ ਥਾਂ ਮੌਜੂਦ ਆ, ਤੈਨੂੰ ਸਭ ਦੀ ਫਿਕਰ ਆ, ਜਿਹਨੂੰ ਤੂੰ ਇਸ ਧਰਤੀ ਤੇ ਭੇਜਿਆ ਹੈ ਨਾ, ਉਹਦੀ ਰੋਜੀ ਰੋਟੀ ਦੀ ਵੀ ਤੂੰ ਪੂਰੀ ਫਿਕਰ ਰੱਖਦਾ ਹੈ, ਇਸ ਕਰਕੇ ਤੇਰਾ ਧੰਨਵਾਦ, ਤੂੰ ਮੈਨੂੰ ਅੱਜ ਦਾ ਭੋਜਨ ਪ੍ਰਸ਼ਾਦਾ ਦਿੱਤਾ। ਕਹਿੰਦੇ ਇਸ ਲੜਕੇ ਨੇ ਲੂੰਬੜੀ ਦੀ ਗੱਲ ਸੁਣ ਕੇ ਉਸ ਦਿਨ ਤੋਂ ਕੰਮ ਨਾ ਕਰਨ ਦਾ ਫੈਸਲਾ ਕਰ ਲਿਆ ਵੀ ਜੇ ਇਸ ਲੂੰਬੜੀ ਦੀ ਰੋਟੀ ਪਰਮਾਤਮਾ ਨੇ ਲਿਖੀ ਆ ਤਾਂ ਫਿਰ ਮੇਰੀ ਕਿਉਂ ਨਹੀਂ ਲਿਖੀ? ਜੇ ਇਹਨੂੰ ਬੈਠੀ ਬਿਠਾਈ ਨੂੰ ਮਿਲ ਸਕਦਾ ਇਹ ਤਾਂ ਪਰਮਾਤਮਾ ਮੈਨੂੰ ਵੀ ਦੇਵੇਗਾ। ਕਹਿੰਦੇ ਉਸ ਦਿਨ ਤੋਂ ਇਹਨੇ ਲੱਕੜਾਂ ਕੱਟਣੀਆਂ ਬੰਦ ਕਰ ਦਿੱਤੀਆਂ। ਘਰ ਖਾਲੀ ਹੱਥ ਗਿਆ। ਪਰਿਵਾਰ ਨੇ ਪੁੱਛਿਆ ਵੀ ਕੀ ਗੱਲ, ਅੱਜ ਤੂੰ ਲੱਕੜਾਂ ਵੇਚ ਕੇ ਕੋਈ ਪੈਸਾ ਨਹੀਂ ਘਰ ਲੈ ਕੇ ਆਇਆ, ਕੋਈ ਰਾਸ਼ਨ ਨਹੀਂ ਘਰ ਲੈ ਕੇ ਆਇਆ? ਤਾਂ ਕਹਿਣ ਲੱਗਾ, ਅੱਜ ਮੈਂ ਰਾਸ਼ਨ ਨਹੀਂ ਲੈ ਕੇ ਆਇਆ, ਪਰ ਮੈਂ ਬਹੁਤ ਵੱਡੀ ਸਿੱਖਿਆ ਲੈ ਕੇ ਆਇਆ ਹਾਂ। ਪਰਿਵਾਰ ਨੇ ਕਿਹਾ, ਕਿਹੜੀ ਸਿੱਖਿਆ? ਕਹਿਣ ਲੱਗਾ, ਇਹੀ ਕਿ ਪਰਮਾਤਮਾ ਨੇ ਜਿਸ ਜੀਵ ਨੂੰ ਪੈਦਾ ਕਰਕੇ ਧਰਤੀ ਤੇ ਭੇਜਿਆ ਏ ਨਾ, ਹਰ ਜੀਵ ਦਾ ਫਿਕਰ ਉਹ ਪਰਮਪਿਤਾ ਪਰਮਾਤਮਾ ਨੂੰ ਆ। ਪਰਮਾਤਮਾ ਨੇ ਸਭ ਦੇ ਕਰਮਾਂ ਦੇ ਵਿੱਚ ਰੋਜੀ ਰੋਟੀ ਲਿਖੀ ਆ ਅਤੇ ਉਹ ਹਰ ਜੀਵ ਤੱਕ ਹਰ ਹਾਲਾਤ ਦੇ ਵਿੱਚ ਪਹੁੰਚਾ ਹੀ ਦਿੰਦਾ ਏ। ਇਸ ਕਰਕੇ ਅੱਜ ਤੋਂ ਬਾਅਦ ਆਪਾਂ ਨੂੰ ਵੀ ਕੰਮਕਾਰ ਕਰਨ ਦੀ ਲੋੜ ਨਹੀਂ ਆ, ਜੋ ਪਰਮਾਤਮਾ ਨੇ ਕਰਮਾਂ ਦੇ ਵਿੱਚ ਲਿਖਿਆ ਏ ਉਹ ਤਾਂ ਮਿਲ ਹੀ ਜਾਣਾ ਹੈ। ਕਹਿੰਦੇ ਬਸ ਇਹੀ ਸੋਚ ਕੇ ਚੁੱਪਚਾਪ ਘਰ ਵਿੱਚ ਬੈਠ ਗਿਆ ਵੀ ਕਰਮਾਂ ਦੀ ਰੋਟੀ ਆਪਣੇ ਆਪ ਮਿਲ ਹੀ ਜਾਣੀ ਆ। ਪਰ ਕਹਿੰਦੇ ਇੱਕ ਦਿਨ ਬੀਤ, ਦੋ ਦਿਨ ਬੀਤ, ਕੋਈ ਵੀ ਇਹਦੇ ਘਰ ਦੇ ਵਿੱਚ ਇਹਦੇ ਲਈ ਰੋਟੀ ਨਾ ਲੈ ਕੇ ਆਇਆ। ਹੁਣ ਭੁੱਖ ਪਿਆਸ ਦੇ ਨਾਲ ਇਹਦੀ ਜਾਨ ਨਿਕਲ ਰਹੀ ਆ। ਤਾਂ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗਾ ਕਿ ਰੱਬਾ, ਮੈਂ ਤੇਰਾ ਇੰਨਾ ਨਾਮ ਜਪਦਾ ਰਿਹਾ, ਤੈਨੂੰ ਹਰ ਵੇਲੇ ਧਿਆਉਂਦਾ ਰਿਹਾ, ਪਰ ਤੂੰ ਤਾਂ ਮੇਰੇ ਨਾਲ ਬਹੁਤ ਮਾੜੀ ਕੀਤੀ, ਤੂੰ ਮੇਰੇ ਬਾਰੇ ਕੁਝ ਵੀ ਨਹੀਂ ਸੋਚਿਆ। ਮੈਂ ਕੱਲ੍ਹ ਤੋਂ ਭੁੱਖਾ ਹਾਂ, ਮੇਰੇ ਲਈ ਰੋਟੀ ਨਹੀਂ ਭੇਜੀ, ਤੂੰ ਤਾਂ ਬਹੁਤ ਵਿਤਕਰਾ ਕਰਦਾ ਏ। ਮੈਂ ਅੱਜ ਤੋਂ ਬਾਅਦ ਤੇਰਾ ਨਾਮ ਨਹੀਂ ਜਪਾਂਗਾ, ਕਦੇ ਤੈਨੂੰ ਯਾਦ ਨਹੀਂ ਕਰਾਂਗਾ, ਕਿਉਂਕਿ ਜੇ ਤੂੰ ਮੇਰੇ ਬਾਰੇ ਨਹੀਂ ਸੋਚਦਾ ਤਾਂ ਫਿਰ ਮੈਂ ਵੀ ਤੇਰੇ ਬਾਰੇ ਕਿਉਂ ਸੋਚਾਂ। ਕਹਿੰਦੇ ਰੱਬ ਇਹਦੀਆਂ ਗੱਲਾਂ ਸੁਣ ਕੇ ਪ੍ਰਗਟ ਹੋ ਗਿਆ ਅਤੇ ਕਹਿਣ ਲੱਗਾ, ਮੂਰਖਾ, ਮੈਂ ਤਾਂ ਤੇਰੇ ਬਾਰੇ ਬਹੁਤ ਵੱਡਾ ਸੋਚਿਆ ਸੀ, ਮੈਂ ਤਾਂ ਤੈਨੂੰ ਸ਼ੇਰ ਬਣਾਉਣਾ ਚਾਹੁੰਦਾ ਸੀ, ਪਰ ਤੂੰ ਲੂੰਬੜੀ ਬਣਨਾ ਚਾਹੁੰਦਾ ਹੈ। ਉਹ ਤਾਂ ਬੇਸਹਾਰਾ ਸੀ, ਇਸ ਕਰਕੇ ਉਹਦਾ ਸਹਾਰਾ ਬਣਾ ਕੇ ਕਿਸੇ ਨੂੰ ਭੇਜਿਆ, ਪਰ ਤੂੰ ਆਪਣੇ ਸਾਰੇ ਅੰਗ ਪੈਰ ਸਹੀ ਸਲਾਮਤ ਹੋਣ ਦੇ ਬਾਵਜੂਦ ਵੀ ਸਹਾਰੇ ਭਾਲਦਾ ਏ। ਮੈਂ ਤਾਂ ਤੈਨੂੰ ਦੂਜਿਆਂ ਨੂੰ ਸਹਾਰਾ ਦੇਣ ਵਾਲਾ ਬਣਾਉਣਾ ਚਾਹੁੰਦਾ ਸੀ। ਸੰਤ ਜੀ ਨੇ ਇਹ ਕਹਾਣੀ ਸੁਣਾ ਕੇ ਉਸ ਲੜਕੇ ਨੂੰ ਕਿਹਾ ਵੀ ਪੁੱਤਰ, ਕਿਤੇ ਤੂੰ ਵੀ ਉਸ ਲੱਕੜਹਾਰੇ ਵਾਲੀ ਗਲਤੀ ਤਾਂ ਨਹੀਂ ਕਰ ਰਿਹਾ? ਉਹ ਲੜਕੇ ਨੇ ਕਿਹਾ, ਸੰਤ ਜੀ, ਮੈਂ ਕੁਝ ਸਮਝਿਆ ਨਹੀਂ। ਤਾਂ ਸੰਤ ਜੀ ਨੇ ਕਿਹਾ, ਪੁੱਤਰ, ਹੋ ਸਕਦਾ ਏ ਪਰਮਾਤਮਾ ਨੇ ਤੇਰੇ ਲਈ ਵੀ ਕੁਝ ਜ਼ਿਆਦਾ ਸੋਚਿਆ ਹੋਵੇ, ਤੈਨੂੰ ਇਸ ਤੋਂ ਵੀ ਵੱਡੀ ਨੌਕਰੀ ਦੇਣੀ ਚਾਹੁੰਦੇ ਹੋਣ, ਪਰ ਤੂੰ ਇਸ ਨੌਕਰੀ ਦੇ ਲਈ ਰੋ ਰਿਹਾ ਏ, ਆਪਣੀ ਕਿਸਮਤ ਨੂੰ ਦੋਸ਼ ਦੇ ਰਿਹਾ ਏ, ਪਰਮਾਤਮਾ ਜੀ ਨੂੰ ਦੋਸ਼ ਦੇ ਰਿਹਾ ਏ। ਤੈਨੂੰ ਖੁਦ ਨੂੰ ਪਤਾ ਵੀ ਤੇਰੀ ਕਾਬਲੀਅਤ, ਤੇਰੀ ਯੋਗਤਾ ਤੇਰੇ ਭਰਾ ਦੇ ਨਾਲੋਂ ਜ਼ਿਆਦੀ ਆ। ਤੇਰਾ ਪਰਿਵਾਰ ਵੀ ਇਸ ਗੱਲ ਨੂੰ ਮੰਨਦਾ ਹੈ, ਤੇਰਾ ਭਰਾ ਵੀ ਇਸ ਗੱਲ ਨੂੰ ਮੰਨਦਾ ਹੈ, ਤਾਂ ਫਿਰ ਤੂੰ ਕਿਉਂ ਨਹੀਂ ਮੰਨ ਰਿਹਾ? ਤੂੰ ਇੰਜ ਕਿਉਂ ਸੋਚ ਰਿਹਾ ਹੈ ਕਿ ਮੈਨੂੰ ਇਹ ਨੌਕਰੀ ਨਹੀਂ ਮਿਲੀ? ਤੂੰ ਇੰਜ ਸੋਚ ਕਿ ਤੈਨੂੰ ਇਸ ਨਾਲੋਂ ਵੱਡੀ ਨੌਕਰੀ ਮਿਲੇਗੀ, ਤੂੰ ਇਸ ਤੋਂ ਵੀ ਵੱਡੀ ਨੌਕਰੀ ਕਰਨ ਦੇ ਯੋਗ ਆ। ਇਸ ਕਰਕੇ ਇਸ ਤਰ੍ਹਾਂ ਨਿਰਾਸ਼ ਨਾ ਹੋ, ਹਿੰਮਤ ਨਾ ਹਾਰ ਕੇ ਬੈਠ, ਆਪਣੀ ਕਿਸਮਤ ਨੂੰ ਦੋਸ਼ ਨਾ ਦੇ, ਕੋਸ਼ਿਸ਼ ਕਰ। ਕਹਿੰਦੇ ਅਜੇ ਸੰਤ ਜੀ ਸਮਝਾ ਹੀ ਰਹੇ ਸੀ ਕਿ ਉਸੇ ਕੰਪਨੀ ਦਾ ਉਹੀ ਮਾਲਕ ਇਹਨਾਂ ਦੇ ਘਰ ਦੇ ਵਿੱਚ ਆਇਆ ਅਤੇ ਆ ਕੇ ਇਸ ਲੜਕੇ ਨੂੰ ਕਹਿਣ ਲੱਗਾ ਕਿ ਤੇਰੀ ਪੜ੍ਹਾਈ ਲਿਖਾਈ ਦੇਖ ਕੇ, ਤੇਰੀ ਯੋਗਤਾ ਦੇਖ ਕੇ ਮੈਂ ਆਪਣੀ ਦੂਸਰੀ ਕੰਪਨੀ ਦੇ ਵਿੱਚ ਤੈਨੂੰ ਆਪਣਾ ਪਾਰਟਨਰ ਬਣਾਉਣਾ ਚਾਹੁੰਦਾ ਹਾਂ। ਮੈਨੂੰ ਤੇਰੇ ਵਰਗੇ ਲੜਕੇ ਦੀ ਕਾਫੀ ਦੇਰ ਤੋਂ ਤਲਾਸ਼ ਸੀ, ਇਸ ਕਰਕੇ ਜੇ ਤੈਨੂੰ ਮੇਰੇ ਨਾਲ ਕੰਮ ਕਰਨਾ ਮਨਜ਼ੂਰ ਆ ਤਾਂ ਤੂੰ ਕੱਲ੍ਹ ਤੋਂ ਹੀ ਮੇਰੀ ਕੰਪਨੀ ਦੇ ਵਿੱਚ ਆ ਕੇ ਮੇਰਾ ਹਿੱਸੇਦਾਰ ਬਣ ਸਕਦਾ ਹੈ। ਕਹਿੰਦੇ ਉਹ ਕੰਪਨੀ ਦੇ ਮਾਲਕ ਦੀ ਇਹ ਗੱਲ ਸੁਣ ਕੇ ਸਾਰਾ ਪਰਿਵਾਰ ਅਤੇ ਉਹ ਲੜਕਾ ਬੜਾ ਖੁਸ਼ ਹੋਇਆ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗਾ, ਪਰਮਾਤਮਾ ਤੋਂ ਮਾਫੀ ਮੰਗਣ ਲੱਗਾ ਕਿ ਪਰਮਾਤਮਾ ਜੀ ਮੈਨੂੰ ਮਾਫ ਕਰ ਦਿਓ, ਮੈਂ ਤਾਂ ਇੱਦਾਂ ਹੀ ਤੁਹਾਡੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਰਿਹਾ, ਤੁਸੀਂ ਤਾਂ ਮੇਰੇ ਬਾਰੇ ਕਿੰਨਾ ਵਧੀਆ ਸੋਚਿਆ ਸੀ। ਕਹਿੰਦੇ ਫਿਰ ਸੰਤ ਜੀ ਤੋਂ ਮਾਫੀ ਮੰਗਣ ਲੱਗਾ, ਪਰ ਸੰਤ ਜੀ ਨੇ ਉਸ ਲੜਕੇ ਨੂੰ ਸਮਝਾਉਂਦਿਆਂ ਹੋਇਆਂ ਕਿਹਾ, ਪੁੱਤਰ ਸਾਨੂੰ ਕਦੇ ਵੀ ਪਰਮਾਤਮਾ ਦੇ ਨਾਲ ਜਾਂ ਆਪਣੀ ਕਿਸਮਤ ਦੇ ਨਾਲ ਕੋਈ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਸਾਡੀ ਕਿਸਮਤ ਸਾਡੇ ਆਪਣੇ ਹੀ ਹੱਥ ਦੇ ਵਿੱਚ ਆ। ਜੋ ਅਸੀਂ ਕਰਮ ਕਮਾਉਂਦੇ ਆ ਨਾ, ਉਹਨਾਂ ਕਰਮਾਂ ਦੇ ਆਧਾਰ 'ਤੇ ਹੀ ਪਰਮਾਤਮਾ ਜੀ ਸਾਡੀ ਕਿਸਮਤ ਲਿਖਦੇ ਨੇ। ਜਿੰਨੀ ਜਿਹਦੀ ਯੋਗਤਾ ਏ ਓਨਾ ਉਹਨੂੰ ਮਿਲ ਜਾਂਦਾ ਹੈ। ਇਸ ਕਰਕੇ ਕਦੇ ਵੀ ਆਪਣੀ ਕਿਸਮਤ ਨੂੰ ਦੋਸ਼ ਨਹੀਂ ਦੇਣਾ, ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ, ਆਪਣੇ ਕਰਮ ਦੇ ਵਿੱਚ ਸੁਧਾਰ ਕਰਨਾ ਹੈ। ਸੰਤ ਜੀ ਨੇ ਕਿਹਾ, ਪੁੱਤਰ ਪਰਮਪਿਤਾ ਪਰਮਾਤਮਾ ਜੀ ਨੇ ਸਾਨੂੰ ਇਹ ਸੋਹਣਾ ਸਰੀਰ ਇਸੇ ਕਰਕੇ ਦਿੱਤਾ ਏ ਤਾਂ ਜੋ ਆਪਾਂ ਚੰਗੇ ਕੰਮ ਕਰਕੇ ਆਪਣੀ ਕਿਸਮਤ ਨੂੰ ਸੋਹਣਾ ਬਣਾ ਸਕੀਏ। ਆਪਾਂ ਆਪਣੇ ਇਸ ਸਰੀਰ ਤੋਂ ਤਿੰਨ ਕੰਮ ਐਸੇ ਕਰ ਸਕਦੇ ਹਾਂ ਜਿਹਦੇ ਨਾਲ ਸਾਡੀ ਕਿਸਮਤ ਦਿਨੋਂ ਦਿਨ ਚਮਕੇਗੀ। ਪਹਿਲਾ ਕੰਮ ਆ ਭਜਨ ਬੰਦਗੀ, ਦੂਸਰਾ ਕੰਮ ਆ ਨੇਕ ਕੰਮ, ਭਾਵ ਕਿ ਆਪਣੇ ਇਹਨਾਂ ਹੱਥਾਂ ਦੇ ਰਾਹੀਂ ਦੂਸਰਿਆਂ ਦਾ ਭਲਾ ਕਰਨਾ, ਕਿਸੇ ਲੋੜਵੰਦ, ਕਿਸੇ ਬੇਸਹਾਰਾ ਦਾ ਸਹਾਰਾ ਬਣਨਾ। ਜਦੋਂ ਆਪਾਂ ਪਰਮਾਤਮਾ ਦੀ ਭਜਨ ਬੰਦਗੀ ਕਰਦੇ ਹਾਂ, ਕਿਸੇ ਦਾ ਸਹਾਰਾ ਬਣਦੇ ਹਾਂ, ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਤਾਂ ਪਰਮਪਿਤਾ ਪਰਮਾਤਮਾ ਸਾਡੇ ਤੇ ਬਹੁਤ ਖੁਸ਼ ਹੁੰਦੇ ਨੇ। ਭਜਨ ਬੰਦਗੀ ਕਰ ਕਰਕੇ, ਨੇਕ ਕੰਮ ਕਰਕੇ ਸਾਡੇ ਪੁੰਨ ਬਣਦੇ ਆ। ਜਿਉਂ-ਜਿਉਂ ਸਾਡੀ ਜ਼ਿੰਦਗੀ ਦੇ ਵਿੱਚ ਪੁੰਨ ਵੱਧਦੇ ਆ, ਸਾਡੇ ਚੰਗੇ ਕਰਮ ਬਣਦੇ ਆ। ਤੀਸਰਾ ਕੰਮ ਉਹ ਹੈ ਮਿਹਨਤ।
ਇਹ ਸਰੀਰ ਦੇ ਨਾਲ ਜਿੰਨੀ ਮਿਹਨਤ ਕਰਾਂਗੇ ਨਾ, ਓਨਾ ਹੀ ਇਹ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਅਤੇ ਅਸੀਂ ਆਪਣੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਨੂੰ ਵੀ ਘੱਟ ਕਰ ਸਕਦੇ ਹਾਂ। ਹੁਣ ਕੁਝ ਲੋਕ ਗਰੀਬੀ ਕਰਕੇ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ ਕਿ ਪਰਮਾਤਮਾ, ਸਾਡੀ ਕਿਸਮਤ ਵਿੱਚ ਤੁਸੀਂ ਗਰੀਬੀ ਕਿਉਂ ਲਿਖੀ? ਤਾਂ ਇਹ ਗਰੀਬੀ ਪਰਮਾਤਮਾ ਨੇ ਨਹੀਂ ਲਿਖੀ। ਪਰਮਾਤਮਾ ਨੇ ਜਦੋਂ ਸਾਨੂੰ ਇਹ ਸੋਹਣਾ ਸਰੀਰ ਦਿੱਤਾ ਹੈ, ਤਾਂ ਸਰੀਰ ਦੇ ਨਾਲ ਜਿੰਨੀ ਮਰਜ਼ੀ ਮਿਹਨਤ ਕਰੀਏ, ਜਿੰਨੀ ਮਿਹਨਤ ਕਰਾਂਗੇ, ਉਸੇ ਕੀਤੀ ਹੋਈ ਮਿਹਨਤ ਦਾ ਫਲ ਸਾਨੂੰ ਮਿਲਣਾ ਹੈ। ਇਹ ਸੋਹਣਾ ਦਿਮਾਗ ਦਿੱਤਾ ਹੈ, ਦਿਮਾਗ ਦੇ ਨਾਲ ਜਿੰਨਾ ਚੰਗਾ ਸੋਚਾਂਗੇ, ਉਨਾ ਹੀ ਸਾਡਾ ਚੰਗਾ ਹੋਵੇਗਾ। ਸਾਡੀ ਜ਼ਿੰਦਗੀ ਦੇ ਕੁਝ ਦੁੱਖ, ਰੋਗ, ਤਕਲੀਫਾਂ, ਪਰੇਸ਼ਾਨੀਆਂ ਸਾਡੀ ਜ਼ਿੰਦਗੀ ਵਿੱਚ ਸਾਡੇ ਕਰਕੇ ਨੇ, ਸਾਡੀਆਂ ਗਲਤੀਆਂ, ਸਾਡੀਆਂ ਅਣਗਹਿਲੀਆਂ ਕਰਕੇ। ਅਸੀਂ ਉਹ ਦੁੱਖ ਤਕਲੀਫਾਂ ਨੂੰ ਆਪਣੀ ਮਿਹਨਤ ਦੇ ਨਾਲ, ਆਪਣੀ ਚੰਗੀ ਸੋਚ ਦੇ ਨਾਲ ਦੂਰ ਕਰ ਸਕਦੇ ਹਾਂ। ਕੁਝ ਲੋਕ ਘਰ ਦੇ ਕਲੇਸ਼ ਤੋਂ ਦੁਖੀ ਰਹਿੰਦੇ ਨੇ, ਉਹਦੇ ਲਈ ਵੀ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ। ਤਾਂ ਇਹ ਘਰ ਦਾ ਕਲੇਸ਼ ਵੀ ਸਾਡੇ ਮਨ ਦੇ ਕਾਹਲੇਪਣ ਕਰਕੇ ਹੀ ਪੈਂਦਾ ਹੈ ਨਾ। ਜੇ ਆਪਾਂ ਆਪਣੇ ਗੁੱਸੇ ਤੇ ਕੰਟਰੋਲ ਕਰੀਏ, ਆਪਣੀ ਬੋਲ ਬਾਣੀ ਤੇ ਕੰਟਰੋਲ ਕਰੀਏ, ਤਾਂ ਕਿਉਂ ਕਲੇਸ਼ ਪਵੇਗਾ? ਆਪਣੇ ਅੰਦਰ ਦੀ ਨਿਮਰਤਾ, ਸਹਿਣਸ਼ੀਲਤਾ ਵਧਾਈਏ।